ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਐਡੀਟੋਰੀਅਲ ਟਾਕ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਮੇਰੇ ਸੀਨੀਅਰ ਰਜੇਸ਼ਿੰਦਰ ਜੀ ਵੀ ਮੇਰੇ ਨਾਲ ਜੁੜ ਚੁੱਕੇ ਨੇ ਤੇ ਸਭ ਤੋਂ ਪਹਿਲਾਂ ਉਹਨਾਂ ਤੋਂ ਜੋ ਸਵਾਲ ਜਵਾਬ ਅਸੀਂ ਕਰਨੇ ਆ, ਕਿਉਂਕਿ ਸਿਆਸੀ ਮੁੱਦੇ ਬਹੁਤ ਸਾਰੇ ਨੇ। ਤੇ ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਜੀ ਸਰ, ਜਿਸ ਤਰੀਕੇ ਨੇ ਪੰਜਾਬ ਦੇ ਹਾਲਾਤ ਹੋਏ ਪਏ ਨੇ, ਸਿਆਸੀ ਮੁੱਦਿਆਂ ਦੀ ਗੱਲ ਕਰੀਏ ਤਾਂ ਹਰ ਇੱਕ ਰਾਜਨੇਤਾ ਜਿਹੜਾ ਹੈ ਰੇਸ ਦੇ ਵਿੱਚ ਲੱਗਾ ਹੋਇਆ, ਤੇ ਹਾਲ ਹੀ ਦੇ ਵਿੱਚ ਜੋ ਮਜੀਠੀਆ ਦੇ ਉੱਤੇ ਐਕਸ਼ਨ ਲਿੱਤਾ ਗਿਆ, ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਗਰਮ ਹੋ ਗਿਆ ਹੈ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਮਜੀਠੀਆ ਦੀ ਗ੍ਰਿਫਤਾਰੀ ਵੀ ਹੁੰਦੀ ਹੈ ਤੇ ਕਈ ਲੋਕੀ ਮਜੀਠੀਆ ਦੇ ਹੱਕ ਵਿੱਚ ਵੀ ਉਤਰਦੇ ਨੇ, ਕੁੰਵਰ ਵਿਜੇ ਪ੍ਰਤਾਪ ਨੇ, ਕਾਂਗਰਸ ਦੇ ਆਪਣੇ ਲੀਡਰ ਜਿਹੜੇ ਚੰਨੀ ਜੀ ਨੇ, ਉਹ ਵੀ ਉਹਨਾਂ ਦੇ ਹੱਕ ਵਿੱਚ ਬੋਲੇ ਨੇ, ਤੇ ਕਈ ਜਿਹੜੇ ਵਿਰੋਧੀ ਜਿਹੜੇ ਹੈਗੇ ਨੇ ਉਹ ਤਾਂ ਖੈਰ ਸਗੋਂ ਹੈਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ?
ਆ ਬਿਲਕੁਲ ਜੀ, ਇਹ ਤੁਹਾਡਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਮੈਚੁਰ ਸਿਆਸੀ ਇੱਕ ਕੰਸਰਨ ਔਰ ਕੁਐਸਚਨ ਹੈਗਾ ਜਰਨਲਿਸਟਿਕ ਦੇ ਸਫਾਂ ਦੇ ਵਿੱਚ ਜਾਂ ਜਰਨਲਿਸਟਿਕ ਦੇ ਬਤੌਰ you know having too much experience in the field of journalism। ਬਿਲਕੁਲ ਠੀਕ ਹੈ। ਇਹਦੇ ਨਾਲ ਇੱਕ ਛੋਟੀ ਜਿਹੀ ਮੈਂ ਇੱਕ ਸ਼ਰਧਾਂਜਲੀ ਭੇਂਟ ਕਰਨਾ ਚਾਹਾਂਗਾ ਸਰਦਾਰ ਕੇ ਐਸ ਚਾਵਲਾ ਸਾਹਿਬ, ਕਸ਼ਮੀਰ ਸਿੰਘ ਚਾਵਲਾ ਸਾਹਿਬ, ਜਿਨ੍ਹਾਂ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਨੇ ਜ਼ਿੰਦਗੀ ਉੱਨੀ ਸੌ ਸੱਠ 'ਚ ਆਪਣੀ ਪੱਤਰਕਾਰਤਾ ਸ਼ੁਰੂ ਕੀਤੀ ਔਰ ਟ੍ਰਿਬਿਊਨ 'ਚ ਚਾਲੀ ਸਾਲ ਲਾਏ ਤੇ ਅੱਜ ਉਹਨਾਂ ਦਾ ਏਜ ਰਿਲੇਟਡ ਉਮਰ ਨੂੰ ਲੈ ਕੇ ਕੋਈ ਅਠਾਸੀ ਵਰ੍ਹਿਆਂ ਦੇ ਹੋ ਗਏ ਸੀਗੇ। ਅੱਜ ਲੁਧਿਆਣੇ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਤੇ ਸਾਡੀ ਜਿਹੜੀ ਤੇ ਤੁਹਾਡੇ ਵੱਲੋਂ ਤੇ ਤੁਹਾਡੀ ਅਬਜ਼ਰਵੇਸ਼ਨ 'ਚ ਜਿੰਨੀ ਵੀ ਤੁਹਾਡੀ ਟੀਮ ਹੈ ਤੇ ਨਾਲ including me and all our team, ਅਸੀਂ ਉਹਨਾਂ ਨੂੰ ਇੱਕ ਸ਼ਰਧਾਂਜਲੀ ਭੇਂਟ ਕਰਦੇ ਹਾਂ, ਕਿਉਂਕਿ ਬਤੌਰ ਮੀਡੀਆ ਸੀਨੀਅਰ ਮੀਡੀਆ ਪਰਸਨ ਹੋਣ ਦੇ ਨਾਤੇ।
ਜੀ।
ਜੀ, ਹੁਣ ਤੁਹਾਡਾ ਜਿਹੜਾ ਸਵਾਲ ਹੈ ਬੜਾ ਇੰਪੋਰਟੈਂਟ ਹੈ ਤੇ ਮੈਂ ਆ ਰਿਹਾ ਹੈਗਾ। ਮਿਸਟਰ ਵਿਕਰਮ ਸਿੰਘ ਮਜੀਠੀਆ, ਜਿਹੜੇ ਕਿ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਬਾਦਲ ਦੇ ਸਰਪ੍ਰਸਤ ਪ੍ਰਧਾਨ ਹੈਗੇ, ਉਹਨਾਂ ਦੇ ਰਿਲੇਟਿਵ ਹੈਗੇ ਕਲੋਜ਼ ਤੇ ਫਾਰਮਰ ਕੈਬਨਿਟ ਵਜ਼ੀਰ ਵੀ ਰਹੇ ਹੈਗੇ ਆ, ਤੇ ਉਹਨਾਂ ਨੂੰ ਵਿਜੀਲੈਂਸ ਵੱਲੋਂ ਘਰ ਉੱਤੋਂ ਲਿਆ ਕੇ ਛੱਤਾਂ ਪਤਾ ਨਹੀਂ ਕਿੱਥੋਂ ਪੁਲਿਸ ਆਈ।
ਹੂੰ
ਹਾਲਾਂਕਿ ਉਹਨਾਂ ਨੇ ਕੁਐਸਚਨ ਕੀਤਾ ਕਿ ਤੁਸੀਂ ਆਇਡੈਂਟੀਟੀ ਆਪਣੀ ਦਿਓ, ਆਪਣੀ ਪਛਾਣ ਦਿਓ, ਤੇ ਵਿੱਚੋਂ ਅਸੀਂ ਅਬਜ਼ਰਵ ਕਰ ਰਹੇ ਸੀ ਜਿਹੜੀ ਬਾਡੀ ਲੈਂਗੁਏਜ ਹੈਗੀ ਹੈ ਨਾ ਵਿਜੀਲੈਂਸ ਦੀ, ਉਹ ਵੀ ਚੈੱਕ ਕਰਦੇ ਸੀ, ਜੇਬਾਂ 'ਚ ਹੱਥ ਪਾਏ ਹੋਏ ਤੇ ਉਹ ਬਹੁਤ।
ਹੂੰ ਹੂੰ
ਫਿਰ ਇਹਨਾਂ ਨੇ ਪੁੱਛਿਆ ਵੀ ਤੁਸੀਂ ਆਪਣੀ ਪਛਾਣ ਦੱਸੋ। ਉਹ ਕਹਿੰਦਾ ਜੀ ਮੈਂ ਐਸਐਸਪੀ ਹਾਂ। ਫਿਰ ਉਹ ਕਹਿੰਦਾ ਮੈਂ ਡੀਐਸਪੀ ਹਾਂ।
ਹੂੰ
ਉਹ ਇੱਦਾਂ ਹੋਰ ਇੱਦਾਂ ਦਾ ਕਰਕੇ ਵੱਡੀ ਗਿਣਤੀ 'ਚ ਉੱਥੇ ਅਫਸਰ ਆ ਜਾਂਦੇ ਆ, ਮਫਟੀ ਮਫਟੀ ਇਹਨੂੰ ਕਹਿੰਦੇ ਆ, ਬਿਨਾਂ ਵਰਦੀ ਤੋਂ ਆਉਂਦੇ ਆ।
ਹੂੰ
ਹੁਣ ਪਤਾ ਨਹੀਂ ਇਹ ਪ੍ਰੋਟੋਕਾਲ ਕੀ ਹੈਗਾ ਕਿ ਕੋਈ ਪਛਾਣ ਇਹਨਾਂ ਦੇ ਅੱਗੇ ਤਾਂ ਕਈ ਵਾਰੀ ਨੰਬਰ ਪਲੇਟਾਂ ਵੀ ਥੱਲੇ ਪੁਲਿਸ ਵਾਲੇ ਕਰ ਲੈਂਦੇ ਹੁੰਦੇ ਆ। ਸੋ ਇਹ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਕੀ ਆ ਪ੍ਰੋਫੈਸ਼ਨਲ ਤਰੀਕਾ ਹੈਗਾ ਕਿਸੇ ਨੂੰ ਗ੍ਰਿਫਤਾਰ ਕਰਨ ਦਾ। ਕੀ ਫਿਰ ਪੌਣੇ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ। ਵੈਸੇ ਤਾਂ ਮਜੀਠੀਆ ਸਾਹਿਬ ਉੱਥੇ ਪਟਿਆਲੇ ਜੇਲ੍ਹ 'ਚ ਵੀ ਲਾ ਚੁੱਕੇ ਆ। We are not investigative agencies, ਅਸੀਂ ਤਾਂ ਜੋ ਸਾਹਮਣੇ ਨਜ਼ਰ ਆਇਆ ਉਹਦੀ ਆਪਾਂ ਐਨਾਲਿਸਿਸ ਕਰਕੇ ਦੱਸ ਸਕਦੇ ਹੈਗੇ ਆ। ਔਰ ਜਿਹੜਾ ਕਿ ਪੰਜਾਬ ਦੀਆਂ ਮੁੱਖ ਆਪੋਜੀਸ਼ਨ ਪਾਰਟੀਆਂ ਹੈਗੀਆਂ, ਇਨਕਲੂਡਿੰਗ ਜਿਹੜੇ ਪਾਰਟੀਆਂ ਦੇ ਨੇਤਾ ਸੱਤਾ 'ਚ ਜਿਨ੍ਹਾਂ ਦੀ ਪਾਰਟੀ ਹੈਗੀ ਆ, ਉਹਨਾਂ ਦੇ ਜਿਹੜੇ ਲੀਡਰਸ ਵੱਲੋਂ ਵੀ ਇਸ ਤਰ੍ਹਾਂ ਦੀ ਗ੍ਰਿਫਤਾਰੀ ਨੂੰ ਜਿਹੜਾ ਉਹਦੀ ਨਿਖੇਧਾ ਨਿਖੇਧੀ ਕੀਤੀ ਗਈ ਹੈਗੀ ਹੈ, ਚਾਹੇ ਉਹ ਬਾਜਵਾ ਸਾਹਿਬ ਹੋਣ ਤੇ ਚਾਹੇ ਉਹ ਕਾਂਗਰਸ ਦੇ ਵੱਡੇ ਹੋਰ ਲੀਡਰਾਂ, ਚਾਹੇ ਬੀਜੇਪੀ ਦੇ ਮੁਖੀ ਹੈਗੇ ਆ ਬਲਰਾਮ ਜਾਖੜ ਦੇ ਬੇਟੇ ਸੁਨੀਲ ਜਾਖੜ ਸਾਹਿਬ, ਤੇ ਈਵਨ ਕਿ ਜਿਹੜੇ ਵੱਡੇ ਵੱਡੇ ਪੁਲਿਸ ਅਫਸਰ ਸੀਗੇ ਕੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਵੱਲੋਂ ਵੀ ਇਸ ਗ੍ਰਿਫਤਾਰੀ ਦੇ ਤਰੀਕੇ ਨੂੰ ਲੈ ਕੇ, ਕਿਉਂਕਿ ਉਹ ਜਿਹੜੀ ਮਜੀਠੀਆ ਸਾਹਿਬ, ਗਨੀਵ ਮਜੀਠੀਆ, ਉਹ ਵੀ ਇੱਕ ਸਿਟਿੰਗ ਐਮਐਲਏ ਹੈਗੇ ਆ। ਇਹ ਵੀ ਗੱਲ ਦੇਖਣ ਵਾਲੀ ਹੈ ਕਿ ਇੱਕ ਲੇਡੀ ਐਮਐਲਏ ਜਿਹਦਾ ਪ੍ਰੋਟੋਕਾਲ ਦੇ ਹਿਸਾਬ ਨਾਲ ਚੀਫ ਸੈਕਟਰੀ ਜਿੰਨਾ ਉਹਨਾਂ ਦਾ ਅਹੁਦਾ ਹੁੰਦਾ ਇੱਕ ਐਮਐਲਏ ਦਾ। ਸੋ ਇਹ ਮਿਲੀ ਜੁਲੀ ਦੀਆਂ ਦੀਆਂ ਰਿਐਕਸ਼ਨਸ ਆ ਰਹੇ ਹੈਗੇ ਆ। ਉਹ ਦੇਖੋ ਇਹ ਕੀ ਹੁੰਦਾ ਕਿ ਮੋਹਾਲੀ 'ਚ ਉਹਨਾਂ ਨੂੰ ਲਿਜਾਇਆ ਗਿਆ, ਮੋਹਾਲੀ ਵਿਜੀਲੈਂਸ ਦਫ਼ਤਰ 'ਚ, ਉਹ ਕੋਰਟ ਇਹਦਾ ਕੀ ਰੁਖ ਲੈਂਦੀ ਹੈ। ਗ੍ਰਿਫਤਾਰੀ ਪਾਣੀ ਤੁਹਾਨੂੰ ਆਲਰੇਡੀ ਪਤਾ ਹੈਗਾ, ਚੌਵੀ ਘੰਟੇ ਦੇ ਅੰਦਰ ਮੈਜਿਸਟ੍ਰੇਟ ਜਾਂ ਜੁਡੀਸ਼ਰੀ ਕਿਸੇ ਨੂੰ ਜੇ ਫੜਿਆ, ਇਹ ਇੱਕ ਜ਼ਰੂਰੀ ਹੈਗਾ ਉਹਨੂੰ ਜੱਜ ਅੱਗੇ ਪੇਸ਼ ਕਰਨਾ ਹੁੰਦਾ। ਕਈ ਅੱਜ ਤੋਂ ਕਈ ਦਹਾਕੇ ਪਹਿਲਾਂ ਪੁਲਿਸ ਪੇਸ਼ ਪੂਸ਼ ਨਹੀਂ ਕਰਦੀ ਹੁੰਦੀ, ਉਹ ਐਵੇਂ ਰੱਖੀ ਫਿਰਦੀ ਹੁੰਦੀ ਸੀ ਇਲੀਗਲ ਕਸਟਡੀ ਦੇ ਵਿੱਚ। ਹੁਣ ਤਾਂ ਮੇਰੇ ਖਿਆਲ ਅੱਜ ਇਹਨਾਂ ਨੂੰ ਪੇਸ਼ ਕਰਤਾ ਹੋਊਗਾ ਤੇ ਉਹ ਤੋਂ ਬਾਅਦ ਪਤਾ ਲੱਗੂ। ਫਿਲਹਾਲ ਇਹ ਇਹ ਜਿਹੜਾ the way he has been detained and arrested, it is being you know condemned, ਇਹ ਦੀ ਨਿਖੇਧੀ ਹੋ ਰਹੀ। ਬਾਕੀ ਆਉਣ ਵਾਲਾ ਵਕਤ ਇਹ ਦੱਸਣ ਜਾ ਰਿਹਾ।
ਜੀ, ਪੱਛਮੀ ਹਲਕੇ ਦੀ ਗੱਲ ਕਰਦੇ ਹਾਂ ਕਿ ਚੋਣਾਂ ਹੋ ਗਈਆਂ, ਜਿੱਤ ਹੋ ਗਈ ਆਮ ਆਦਮੀ ਪਾਰਟੀ ਦੇ ਵੱਲੋਂ, ਠੀਕ ਹੈ, ਜਸ਼ਨ ਮਨਾਏ ਗਏ ਤੇ ਉਸ ਤੋਂ ਬਾਅਦ ਕੈਬਨਿਟ ਦੀਆਂ ਮੀਟਿੰਗਾਂ ਜਿਹੜੀਆਂ ਨੇ ਲਗਾਤਾਰ ਬੁਲਾਈਆਂ ਗਈਆਂ ਤੇ ਖਾਸ ਕਰਕੇ ਜੇਕਰ ਸੰਜੀਵ ਅਰੋੜਾ ਦੀ ਗੱਲ ਕਰੀਏ ਤਾਂ ਉਹ ਪੰਜਵੇਂ ਮੰਤਰੀ ਹੋਣਗੇ ਪੱਛਮੀ ਹਲਕੇ ਤੋਂ।
ਬਿਲਕੁਲ ਬਿਲਕੁਲ, ਇਹ ਇਹਦੇ ਲਈ ਕਾਫੀ ਮੈਨੂੰ ਲੱਗਦਾ ਕਿ ਬੜੀਆਂ ਪੁਰਾਣੀਆਂ ਗੱਲਾਂ ਤੁਸੀਂ ਛੇੜ ਲਈਆਂ। ਇਹ ਉੱਨੀ ਸੌ ਅੱਸੀ ਦੇ ਵਿੱਚ ਇਸ ਹਲਕੇ ਤੋਂ ਜੋਗਿੰਦਰਪਾਲ ਪਾਂਡੇ ਸਾਹਿਬ ਬਹੁਤ ਵੱਡੇ ਸੀਨੀਅਰ ਕਾਂਗਰਸ ਦੇ ਲੀਡਰ ਹੋਏ ਸੀਗੇ, ਉਹ ਵਜ਼ੀਰ ਵੀ ਰਹੇ ਆ। ਫਿਰ ਉਸ ਤੋਂ ਬਾਅਦ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ ਔਰ ਆਪਣਾ ਉਹ ਵੀ ਅਕਾਲੀ ਦਲ ਵੱਲੋਂ ਵਜ਼ੀਰ ਰਹੇ ਆ। ਭਾਰਤ ਭੂਸ਼ਣ ਆਸ਼ੂ ਸਾਹਿਬ, ਉਹ ਵੀ ਕਾਂਗਰਸ ਵੱਲੋਂ ਐਸੇ ਹਲਕੇ ਤੋਂ ਉਮੀਦਵਾਰ ਰਹੇ ਆ। ਸੋ ਇਸ ਕਰਕੇ ਇਹ ਜਿਹੜੀ ਆਪਣੀਆਂ ਚਾਰ ਜਿਹੜੇ ਐਮਐਲਏ ਆ, ਉਹਨਾਂ ਨੇ ਬਤੌਰ ਮੰਤਰੀ, ਕੈਬਨਿਟ ਵਜ਼ੀਰ, ਲੁਧਿਆਣਾ ਪੱਛਮੀ ਤੋਂ ਐਮਐਲਏ ਬਣ ਕੇ ਬਤੌਰ ਮੰਤਰੀ ਸੇਵਾਵਾਂ ਦਿੱਤੀਆਂ ਹੈਗੀਆਂ। ਤੇ ਇਹ ਉਮੀਦ ਹੈ ਕਿ ਸੰਜੀਵ ਅਰੋੜਾ ਸਾਹਿਬ, ਜੋ ਪਹਿਲਾਂ ਹੀ ਅਨਾਉਂਸ ਕੀਤਾ ਹੋਇਆ, ਕਿਉਂਕਿ ਇਹ ਜਿਹੜਾ ਪ੍ਰੈਰੋਗੇਟਿਵ ਵਿਸ਼ੇਸ਼ ਅਧਿਕਾਰ ਮੁੱਖ ਮੰਤਰੀ ਦਾ ਹੁੰਦਾ, ਤੇ ਗੁਲਾਬ ਚੰਦ ਕਟਾਰੀਆ ਕਟਾਰੀਆ ਸਾਹਿਬ ਨਾਲ ਮੁਲਾਕਾਤ ਆਲਰੇਡੀ ਭਗਵੰਤ ਮਾਨ ਸਾਹਿਬ ਨੇ ਕਰ ਲਈ ਹੈਗੀ ਹੈ, ਤੇ ਲੁਧਿਆਣੇ ਦੇ ਲੋਕ ਵੀ ਉਮੀਦ ਕਰ ਰਹੇ ਕਿ ਜਲਦੀ ਜਲਦੀ ਅਰੋੜਾ ਸਾਹਿਬ ਨੂੰ ਕੋਈ ਨਾ ਕੋਈ ਕੈਬਨਿਟ ਵਜ਼ੀਰੀ ਮਿਲੇ, ਤਾਂ ਜੋ ਰੁਕਦੇ ਜਿਹੜੇ ਕੰਮ ਹੈ ਉਹ ਹੋਰ ਤੇਜ਼ੀ ਨਾਲ ਅੱਗੇ ਆਪਣਾ ਲੋਕਾਂ ਦੀ ਸਹੂਲਤ ਵਾਸਤੇ। ਵੈਸੇ ਤਾਂ ਇਹ ਸੰਜੀਵ ਆਪ ਹੀ ਪ੍ਰੋਗਰੈਸਿਵ ਇਨਸਾਨ ਹੈ, ਕੁਝ ਨਾ ਕੁਝ ਕਰਦੇ ਰਹਿੰਦੇ ਆ। I hope ਕਿ ਜੇ ਇਹਨਾਂ ਨੂੰ ਵਜ਼ੀਰੀ ਮਿਲਦੀ, ਹੋਰ ਖੁੱਲ੍ਹ ਕੇ ਪੰਜਾਬ ਦੇ, ਲੁਧਿਆਣੇ ਦੇ ਹੋਰ ਕੰਮ ਲੋਕਾਂ ਨੂੰ ਇਹ ਫਾਇਦਾ ਪਹੁੰਚਾ ਸਕਦੇ।
ਬਿਲਕੁਲ ਤੁਸੀਂ ਸਹੀ ਕਿਹਾ, ਪਰ ਕਾਂਗਰਸ ਦੀ ਗੱਲ ਕਰਦੇ ਹਾਂ, ਜੇ ਕਾਂਗਰਸ ਦੇ ਵਿੱਚ ਦੇਖਦੇ ਹਾਂ ਤਾਂ ਉਹ ਹਾਰਨ ਨੂੰ ਲੈ ਕੇ ਆਪਸ ਦੇ ਵਿੱਚ ਹੀ ਲਗਾਤਾਰ ਉਹਨਾਂ ਦੇ ਵਿੱਚ ਮਤਭੇਦ ਜਿਹੜਾ ਆ ਉਹ ਵੱਧਦਾ ਜਾ ਰਿਹਾ।
ਬਿਲਕੁਲ ਠੀਕ ਹੈ ਜੀ। ਇਹ ਅ, ਜੋ ਤ- ਆਪਣੀ ਡਿਸਕਸ਼ਨ ਹੋ ਰਹੀ ਸੀ, you are also telling ਕਿ ਇੰਨੀਆਂ ਇੰਨੀਆਂ ਤ- ਤਜਰਬੇਕਾਰ ਜਿਹੜੇ ਲੀਡਰ ਹੈਗੇ ਆ, ਜਿਨ੍ਹਾਂ ਨੇ ਲੋਕਾਂ ਨੂੰ ਜ਼ਿੰਦਗੀਆਂ ਲੋਕਾਂ ਦੀਆਂ ਬਣਾਉਣੀਆਂ, ਉਹ ਆਪਸ 'ਚ ਹੀ ਇਹੋ ਜਿਹੀਆਂ ਸਟੇਟਮੈਂਟਸ ਦੇ ਰਹੇ ਆ ਜਿੱਦਾਂ ਕੋਈ ਅ, ਸਕੂਲ ਦੇ ਪਲੇਇੰਗ ਪਲੇ ਗਰਾਊਂਡ ਦੇ ਵਿੱਚ ਕ੍ਰਿਕਟ ਦਾ ਕੋਈ ਮੈਚ ਹੁੰਦਾ ਹੋਵੇ ਜਾਂ ਆਪਸ 'ਚ ਲੜ ਪਏ ਹੋਣ।
ਹੂੰ
ਸੋ ਇਹ ਕੋਈ ਮੈਚੁਰਿਟੀ ਲੈਵਲ ਨਹੀਂ ਹੈਗਾ ਕਿ ਤੁਸੀਂ ਮੈਂ ਮੇਰਾ ਕੋਈ ਵਿਆਹ ਨਹੀਂ ਸੀ ਹੈਗਾ ਜਿਹੜਾ ਮੈਂ ਤੁਹਾਨੂੰ ਫਾਰਮਲ ਇਨਵੀਟੀ ਕਾਰਡ ਭੇਜਦਾ, ਤੁਸੀਂ ਇੱਥੇ ਆਪ ਹੀ ਆ ਜਾਂਦੇ ਪ੍ਰਚਾਰ ਕਰਨ ਲਈ।
ਹੂੰ ਹੂੰ ਹੂੰ
ਆਸ਼ੂ ਸਾਹਿਬ ਕਹਿੰਦੇ ਆ, ਰੰਧਾਵਾ ਸਾਹਿਬ ਕਹਿੰਦੇ ਕਿ ਬਿਨਾਂ ਬਰਾਤ ਬਰਾ- ਬਿਨਾਂ ਬੁਲਾਏ ਬਰਾਤ 'ਚ ਜਾਣ ਵਾਲਿਆਂ ਦਾ ਹਾਲ ਬਹੁਤ ਮਾੜਾ ਹੁੰਦਾ।
ਹੂੰ
ਸੋ ਇਸ ਤਰ੍ਹਾਂ ਦੀਆਂ ਖਹਿਬਾਜ਼ੀਆਂ ਨਾਲ ਮੈਨੂੰ ਇਹ ਦੱਸੋ ਕਿ ਲੋ- ਕੋਈ ਰੋਡ ਰੋਡ ਮੈਪ ਹੋਣਾ ਚਾਹੀਦਾ ਕਿ what they are going to in coming years for the common people, ਲੜਕੀਆਂ, ਲੜਕੇ, ਯੰਗਸਟਰ ਵਾਸਤੇ ਕੀ ਕਰਨ ਜਾ ਰਹੇ, ਇਹ ਡਿਸਪਲੇ ਕਰਨਾ ਚਾਹੀਦਾ।
ਹੂੰ ਜੀ ਜੀ
ਆਪਸ 'ਚ ਘਰ ਬਹਿ ਕੇ ਲੜੀ ਲੁੜੀ ਚੱਲੋ।
ਹੂੰ
ਤੁਸੀਂ ਲੱਖਾਂ ਰੁਪਈਆਂ ਦਾ ਰੈਵਨਿਊ ਲੋਕਾਂ ਦਾ ਅਬਿਊਜ਼ ਕੀਤਾ ਜਾਂ ਅ, ਉਹ ਅੱਜ ਵੀ ਤੁਸੀਂ ਫੈਸਿਲਿਟੀਜ਼ ਕਾਫੀ ਲੈ ਰਹੇ ਹੈਗੇ ਹੋ, ਤੇ ਤੁਸੀਂ ਲੋਕਾਂ ਦੀ ਗੱਲ ਕਰੋ, ਆਪਸ 'ਚ ਘਰ ਬਹਿ ਕੇ ਲੜੋ, ਜੋ ਮਰਜ਼ੀ ਕਰਨਾ ਕਰੋ, ਨਾ ਕਰੋ, ਲੋਕਾਂ ਲਈ ਮੈਪ ਦਿਓ ਕਿ ਆਉਣ ਵਾਲਾ ਹਾਲੇ ਜ਼ਿੰਦਗੀ ਤੁਹਾਡੀ ਮੁੱਕ ਨਹੀਂ ਗਈ ਔਰ ਬੜਾ ਕੁਝ ਪਿਆ।
ਹੂੰ
ਸੋ ਇਸ ਕਰਕੇ ਇਹ ਮੈਚੁਰ ਗੱਲਾਂ ਨਹੀਂ ਹੈਗੀਆਂ।
ਜੀ
ਆਪਸ 'ਚ ਮੀਡੀਆ 'ਚ ਜਾਣ ਦੀ ਬਜਾਏ ਕਿਤੇ ਡਿਸਪਲਿਨ ਬਣਾ ਕੇ ਆਪਸ 'ਚ ਇਹ ਸੈਟਲ ਕਰ ਲੈਣ ਤਾਂ ਜ਼ਿਆਦਾ ਵਧੀਆ ਰਹੇਗਾ।
ਇੱਕ ਸਾਡੇ ਲਈ ਬੜੀ ਅਹਿਮ ਖਬਰ ਜਿਹੜੀ ਹੈ ਸਾਹਮਣੇ ਆਈ ਹੈ, ਕਿਉਂਕਿ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਅਟੈਕ ਹੋਇਆ ਸੀਗਾ, ਜਿਸ ਦਾ ਜਿਸ ਤੋਂ ਬਾਅਦ ਸਰਜੀਕਲ ਸਟ੍ਰਾਈਕ ਹੋਈ ਸੀਗੀ, ਉਸ ਦੇ ਵਿਚਕਾਰ ਜਿਹੜੇ ਸਾਡੇ ਸਿਪਾਹੀ ਸੀਗੇ, ਅਫਸਰ ਸੀਗੇ ਅਭਿਨੰਦਨ, ਜਿਨ੍ਹਾਂ ਨੂੰ ਉਸ ਸਰਜੀਕਲ ਸਟ੍ਰਾਈਕ ਦੇ ਵਿਚਕਾਰ ਉਹਨਾਂ ਨੇ ਹਿੱਸਾ ਲਿਆ ਸੀਗਾ, ਤੇ ਉੱਥੇ ਜਿਹੜੇ ਪਾਕਿਸਤਾਨ ਦੇ ਵੱਲੋਂ ਜਿਹੜੇ ਸੀਗੇ ਉਹਨਾਂ ਨੂੰ ਐਸ ਐਮ ਅੱਬਾਸ, ਹਾਂਜੀ, ਮੇਜਰ ਜਿਹੜੇ ਸੀਗੇ, ਉਹਨਾਂ ਨੇ ਅਭਿਨੰਦਨ ਨੂੰ ਕੈਪਚਰ ਕਰ ਲਿਆ ਸੀਗਾ।
ਐਸ ਐਮ ਮਿਸ਼ਰ।
ਪਰ ਖਬਰ ਇਹ ਹੈ ਇਸ ਵਕਤ ਮਾਣ ਵਾਲੀ ਕਿ ਉਹ ਮੇਜਰ ਜਿਹੜਾ ਹੈ, ਇਸ ਦੌਰਾਨ ਜਦੋਂ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਬਾਰਡਰ ਤੇ ਜਿਹੜੀ ਜੰਗ ਛਿੜੀ ਹੋਈ ਹੈ, ਉਹਨਾਂ ਦੀ ਆਪਸੀ ਜਿਹੜੀ ਲੜਾਈ ਚੱਲਦੀ ਪਈ ਹੈ, ਉਸ ਦੌਰਾਨ ਉਸ ਲੜਾਈ ਦੇ ਦੌਰਾਨ ਉਹ ਮੇਜਰ ਜਿਹੜਾ ਆ ਉਹ ਮਾਰਿਆ ਗਿਆ।
ਹਾਂ, ਬਿਲਕੁਲ ਕਰੈਕਟ। ਤੁਹਾਡਾ ਹੋਮਵਰਕ ਹੈ, ਕਾਫੀ ਜ਼ਿਆਦਾ ਮਿਹਨਤ ਦੇ ਮੁਤਾਬਕ ਤੁਸੀਂ ਇਹ- ਕਿਉਂਕਿ ਇੰਟਰਨੈਸ਼ਨਲ ਲੈਵਲ ਦੀ ਇਹ ਨਿਊਜ਼ ਹੈ, ਨਿਊਜ਼ ਕਾ ਇਨਫੋਰਮੇਸ਼ਨ ਡਿਸੈਮੀਨੇਟ ਆਪਾਂ ਕਰ ਰਹੇ ਹੈਗੇ, ਦੱਸ ਰਹੇ ਹਾਂ ਲੋਕਾਂ ਨੂੰ ਕਿ ਜਿਹੜੇ ਮੇਜਰ ਅੱਬਾਸ, ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਹੈ, ਵੀਹ ਸੌ ਉੱਨੀ ਦੇ ਵਿੱਚ ਜਦੋਂ ਪੁਲਵਾਮਾ ਅਟੈਕ ਤੋਂ ਬਾਅਦ ਮੇਜਰ ਅਭਿਨੰਦਨ ਅ, ਵੀ ਉੱਥੇ ਗਏ ਸੀਗੇ ਤੇ ਸਰਜੀਕਲ ਸਟ੍ਰਾਈਕ ਕਰ ਕਰ ਰਹੇ ਸੀ। ਹਾਲਾਂਕਿ ਉਦੋਂ ਆਪੋਜੀਸ਼ਨ ਪਾਰਟੀਆਂ ਕਹਿੰਦੀਆਂ ਸੀ ਸਾਡੇ ਮੁਲਕ ਨੇ ਐਵੇਂ ਉੱਥੋਂ ਦੇ ਪ- ਸੁੱਕੇ ਰੁੱਖਾਂ ਤੇ ਬੰਬ ਮਾਰ ਕੇ ਆ ਗਏ, ਸਾਨੂੰ ਸਬੂਤ ਦਿਓ।
ਹੂੰ ਹੂੰ
ਤੇ ਇਹਨਾਂ 'ਚ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਬੂਤ ਆਪਣੇ ਆਪ 'ਚ ਹੀ ਆ ਗਿਆ ਸੀਗਾ ਜਦੋਂ ਮੇਜਰ ਅਭਿਨੰਦਨ ਜਿਹੜੇ ਸੀਗੇ ਉੱਥੇ ਅ, ਅ, ਉੱਥੋਂ ਦੀਆਂ ਫੌਜਾਂ ਨੇ ਉਹਨਾਂ ਨੂੰ ਫੜ ਲਿਆ ਸੀਗਾ ਤੇ ਇਹਦੀ ਰਹਿਨੁਮਾਈ 'ਚ ਫੜਿਆ ਸੀ ਜਿਹੜੇ ਐਸ ਐਮ ਅੱਬਾਸ ਸਾਹਿਬ, ਇਹ ਵੀ ਮੇਜਰ ਸੀਗਾ, ਤਾਂ ਇਹਨਾਂ ਨੇ ਉਹਨੂੰ ਕੈਪਚਰ ਕੀਤਾ।
ਹੂੰ ਜੀ
ਕੈਪਚਰ ਕਰਨ ਤੋਂ ਬਾਅਦ ਤੇ ਇੱਕ ਆਪਣਾ ਇੰਟਰਨੈਸ਼ਨਲ ਜਾਂ ਡਿਪਲੋਮੈਟਿਕ ਚੈਨਲ ਜ਼ਰੂਰ ਉਹਨਾਂ ਨੂੰ ਉੱਥੇ ਜ਼ਿਆਦਾ ਦੇਰ ਰੱਖ ਨਹੀਂ ਪਾਏ ਤੇ ਉਹਨਾਂ ਨੂੰ ਜਲਦੀ ਉੱਥੋਂ ਵਾਪਸੀ ਲੈ ਲਈ ਸੀਗੀ।
ਹੂੰ
ਇਹ ਇੱਕ ਮੋਦੀ ਗਵਰਨਮੈਂਟ ਦੀ ਵੱਡੀ ਜਿੱਤ ਮੰਨੀ ਜਾਂਦੀ ਸੀ। ਹੁਣ ਉਹੀ ਮੇਜਰ ਜਿਹੜੇ ਆ ਕਿ ਮੁਕਾਬਲੇ ਦੇ ਵਿੱਚ ਉਹਨਾਂ ਦਾ ਇੰਤਕਾਲ ਹੋ ਜਾਂਦਾ, ਹਲਾਕ ਹੋ ਜਾਂਦੇ ਆ ਉਹ ਉਹ ਕਿਉਂਕਿ ਅ, ਸਰਗੋਧਾ ਦੇ ਵਿੱਚ ਇੱਕ ਅ, ਮੁਕਾਬਲਾ ਹੁੰਦਾ ਤਾਲਿਬਾਨਾਂ ਦੇ ਨਾਲ।
ਹੂੰ
ਤਾਲਿਬਾਨ ਜਿਹੜੇ ਹੈਗੇ ਆ ਉਹ ਅ, ਅ, ਅਫਗਾਨੀ ਨਾਲ ਅਫਗਾਨਿਸਤਾਨ ਨਾਲ ਸੰਬੰਧ ਨੇ। ਇਹਨਾਂ ਦੀ ਕੰਟੀਨਿਊਸ ਇਨਫਾਈਟਿੰਗ ਫਾਈਟਿੰਗ ਬਾਰਡਰਾਂ ਤੇ ਚੱਲ ਰਹੀ ਹੈ। ਇਹਦਾ ਆਮ ਬੰਦੇ ਨੂੰ ਦੱਸ ਦਈਏ, ਬਾਰਾਂ ਲੱਖ ਅਫਗਾਨੀ ਜਿਹੜਾ ਇੱਥੇ ਬੈਠਾ ਹੋਇਆ ਪਾਕਿਸਤਾਨ 'ਚ, ਉਹਨਾਂ ਦਾ ਖਰਚਾ ਝੱਲਣਾ, ਉਹਨਾਂ ਦੀ ਇੱਥੇ ਜ਼ਮੀਨ ਸਹਿੰਦੀ ਨਹੀਂ ਹੈਗੀ। ਫਿਰ ਵੀ ਇਮੋਸ਼ਨ, ਧਰਮ ਦੇ ਇਮੋਸ਼ਨ ਚ ਆ ਕੇ ਇੱਥੇ ਇਹਨਾਂ ਨੇ ਸੱਦ ਤਾਂ ਲਏ, ਲੇਕਿਨ ਹੁਣ ਕਹਿੰਦੇ ਤੁਸੀਂ ਜਾਓ। ਕਈ ਮਹੀਨਿਆਂ ਤੋਂ ਇਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਹੋ ਰਹੀ ਆ, ਲੇਕਿਨ ਹਾਲੇ ਤੱਕ ਲੱਖਾਂ ਅਫਗਾਨੀ ਉੱਥੇ ਪਾਕਿਸਤਾਨ ਦੇ ਵਿੱਚ ਹੀ ਬੈਠਾ। ਕੰਟੀਨਿਊ ਸੀਕ੍ਰੀਟ ਤਰੀਕੇ ਨਾਲ ਜਾਂ ਓਪਨ ਤਰੀਕੇ ਨਾਲ, ਸਾਮ ਤਰੀਕੇ ਨਾਲ ਇਹਨੂੰ ਬਾਹਰ ਭੇਜਣ ਦੀ ਕੋਸ਼ਿਸ਼ ਕਰ ਰਹੀ ਹੈ। ਲੇਕਿਨ ਉਹ ਆਦਮੀ ਜਿਹੜੇ ਤਾਲਿਬਾਨ ਦੇ ਹੈਗੇ ਆ, ਉਹ ਲੜੀ ਲੜਾਈ ਤੋਂ ਉਹ ਲੜਾਈ ਲਈ ਹਮੇਸ਼ਾ ਹੀ ਤਿਆਰ ਰਹਿੰਦੇ, ਵੀਹ ਸਾਲ ਵੀ ਉਹ ਅਮਰੀਕਾ ਨਾਲ ਵੀ ਲੜਦੇ ਰਹੇ ਆ।
ਜੀ
ਸੋ ਇਸ ਕਰਕੇ ਜਿਹੜੇ ਮੇਜਰ ਐਸ ਐਮ ਅੱਬਾਸ ਸਾਹਿਬ, ਉਹਨਾਂ ਨਾਲ ਜਿਹੜੇ ਤਾਲਿਬਾਨ ਦੇ ਜਿਹੜੇ ਵਿਦਰੋਹੀ ਗਰੁੱਪ ਹੈਗੇ, ਉਹਨਾਂ ਨਾਲ ਇਹਨਾਂ ਨਾਲ ਮੁੱਠਭੇੜ ਹੋਈ ਤੇ ਇਹ ਉੱਥੇ ਹਲਾਕ ਹੋ ਜਾਂਦੇ ਆ, ਇਹ ਉਹਨਾਂ ਦੇ ਇੱਥੇ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਜੀ। ਹੁਣ ਆ ਜਾਂਦੇ ਅਮਰੀਕਾ ਵੱਲ। ਡੋਨਾਲਡ ਟਰੰਪ ਜਿਹੜੇ ਨੇ, ਉਹ ਹਮੇਸ਼ਾ ਹੀ ਆਪਣੇ ਆਪ ਨੂੰ ਇੱਕ ਯੋਧਾ ਵਾਂਗੂ ਦੇਖਦੇ ਨੇ ਆਪਣੇ ਆਪ ਨੂੰ, ਤਾਂ ਇਸ ਵੇਲੇ ਹੁਣ ਟਰੰਪ ਦੇ ਸਾਹਮਣੇ ਇੱਕ ਵੱਡਾ ਚੈਲੰਜ ਆ ਚੁੱਕਾ ਹੈ, ਕਿਉਂਕਿ ਨਿਊਯਾਰਕ ਦੇ ਵਿਚਕਾਰ ਪਹਿਲੀ ਵਾਰ ਇੱਕ ਭਾਰਤੀ ਮੁਸਲਮਾਨੀ ਜ਼ੋਹਰਾਨ ਮਮਦਾਨੀ ਜਿਹੜੇ ਨੇ, ਉਹ ਮੇਅਰ ਦੇ ਵਿੱਚ ਸਿਲੈਕਟ ਹੋਏ ਨੇ। ਤਾਂ ਉਹਨਾਂ ਨੇ ਕਿਹਾ ਕਿ ਮੈਂ ਡੋਨਾਲਡ ਟਰੰਪ ਦੇ ਲਈ ਇੱਕ ਬੁਰਾ ਸੁਪਨਾ ਬਣੂੰਗਾ।
ਹਾਂਜੀ, ਬਿਲਕੁਲ। ਤੇਤੀ ਵਰਿਆਂ ਦੇ, ਤੇਤੀ ਸਾਲਾਂ ਦੀ ਏਜ ਇਹਨਾਂ ਦੀ, ਜ਼ੋਹਰਾਨ ਮਮਦਾਨੀ, ਔਰ ਨਿਊਯਾਰਕ ਦਾ ਨਾਂ ਸ਼ਾਇਦ ਹੀ ਕੋਈ ਬੰਦਾ ਹੋਊ ਜਿਹਨੇ ਨਾਂ ਸੁਣਿਆ ਹੋਵੇ, ਜਿਹੜਾ ਸਾਰੀ ਰਾਤ ਤੇ ਸਾਰਾ ਸਾਲ ਜਾਗਦਾ।
ਹੂੰ ਹੂੰ ਹੂੰ
ਉੱਥੋਂ ਦਾ ਮੇਅਰ ਹੋਣਾ ਬੜੇ ਇੱਕ ਨਾਮ ਵਾਲੀ ਗੱਲ ਹੈ। Indian origin ਇਹਨਾਂ ਤਾਂ ਭਾਰਤ ਮੂਲ ਦੇ ਹੈਗੇ ਆ, ਔਰ ਉੱਥੋਂ ਦੀ ਤੁਹਾਨੂੰ ਪਤਾ ਟੂ ਪਾਰਟੀ ਸਿਸਟਮ ਹੈਗਾ, ਰਿਪਬਲਿਕਨਸ ਤੇ ਡੈਮੋਕ੍ਰੈਟਸ, ਤੇ ਇਹ ਡੈਮੋਕ੍ਰੇਟਸ ਪਾਰਟੀ ਵੱਲੋਂ ਉੱਥੇ ਮੇਅਰ ਇਲੈਕਟ ਹੁੰਦੇ, ਤਰਤਾਲੀ ਪਰਸੈਂਟ ਤੋਂ ਵੱਧ ਵੋਟਾਂ ਲੈ ਵੋਟਾਂ ਲੈ ਜਾਂਦੇ ਆ ਤੇ ਜਿਹਨੇ ਜਿੱਤ ਹਾਸਲ ਕਰ ਲਈ ਹੈ।
ਹੂੰ ਹੂੰ ਹੂੰ
ਸੋ ਇੱਕ ਤਰ੍ਹਾਂ ਦਾ ਇੱਕ it is a big jerk to the Donald Trump and his party.
ਹੂੰ
ਸੋ ਆਉਣ ਵਾਲੇ ਟਾਈਮ ਦੇ ਵਿੱਚ ਐਮਬੈਰਸਮੈਂਟ ਤਾਂ ਟਰੰਪ ਸਾਹਿਬ ਵਾਸਤੇ ਹੈਗੀ ਹੈ, ਕਿਉਂਕਿ ਇੱਕ ਤਰ੍ਹਾਂ ਦਾ ਉਭਾਰ ਜਿਹੜੀ ਆਪੋਜ਼ਿਟ ਪਾਰਟੀ ਹੈਗੀ, ਟਰੰਪ ਦੇ ਉਲਟ ਜਿਹੜੀ ਪਾਰਟੀ, ਉਹਨਾਂ ਦਾ ਹੋਣਾ ਸ਼ੁਰੂ ਹੋ ਗਿਆ।
ਜੀ।
ਔਰ ਨਾਲ ਇਹ ਵੀ ਹੋ ਸਕਦਾ ਕਿ ਜਿੱਦਾਂ ਦੇ ਟਰੰਪ ਸਾਹਿਬ ਦੇ ਐਕਸ਼ਨ ਹੈ ਕਿ ਇਹ ਨਾ ਹੋ ਜਾਏ ਕਿਤੇ ਅਭਿਯੋਗ ਜਿਹੜਾ ਹੁੰਦਾ ਹੈ, ਜਿਹਨੂੰ ਇੰਪੀਚਮੈਂਟ ਕਹਿੰਦੇ ਆ ਪ੍ਰੈਜ਼ੀਡੈਂਟ ਦੇ ਖਿਲਾਫ, ਉਹ ਬੜਾ ਕਿ ਰੇਅਰ ਹੁੰਦਾ, ਜੇ ਕਿਤੇ ਇੰਪੀਚਮੈਂਟ ਦੀਆਂ ਆਵਾਜ਼ਾਂ ਵੀ ਨਾ ਕਿਤੇ ਆਉਣੀਆਂ ਸ਼ੁਰੂ ਹੋ ਜਾਣ।
ਹੂੰ ਜੀ ਹੂੰ ਹੂੰ ਬਿਲਕੁਲ।
ਜੀ
ਇਸ ਦੇ ਨਾਲ ਹੀ ਸਰ, ਅਸੀਂ ਆਏ ਦਿਨ ਅਸੀਂ ਨਸ਼ਾ ਤਸਕਰੀ ਨੂੰ ਲੈ ਕੇ ਜਾਂ ਨਸ਼ਾ ਤਸਕਰੀ ਜੁੜੇ ਹੋਰ ਕਈ ਮਾਮਲੇ ਆ, ਰੋਜ਼ ਖਬਰਾਂ ਸੁਣਦੇ ਹਾਂ, ਕਿਤੇ ਗ੍ਰਿਫਤਾਰੀਆਂ ਹੁੰਦੀਆਂ ਨੇ, ਨਸ਼ੇ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪ੍ਰਸ਼ਾਸਨ ਹਰ ਤਰ੍ਹਾਂ ਦੀ ਕੈਂਪੇਨ ਵੀ ਚਲਾਉਂਦੀ ਹੈ, ਮੁਹਿੰਮ ਵੀ ਚਲਾਉਂਦੀ ਹੈ। ਲੇਕਿਨ ਅੱਜ ਦੀ ਜੇਕਰ ਗੱਲ ਕਰੀਏ ਤਾਂ ਇੱਕ ਅੰਤਰਰਾਸ਼ਟਰੀ ਨਸ਼ਾਖੋਰੀ ਅਤੇ ਗੈਰ ਕਾਨੂੰਨੀ ਨਸ਼ਾ ਤਸਕਰੀ ਦਿਵਸ ਹੈ, ਚਾਨਣਾ ਪਾਉਂਗੇ ਇਸ ਦੇ ਉੱਪਰ?
ਬਿਲਕੁਲ। ਹਾਂਜੀ, you are already ਆਪ ਹੀ ਤੁਸੀਂ ਕਨਵੇ ਕਰਤਾ ਹੈ, International Day Against Drug Abuse and Illicit Trafficking, ਅੰਤਰਰਾਸ਼ਟਰੀ ਨਸ਼ਾਖੋਰੀ ਤੇ ਗੈਰ ਕਾਨੂੰਨੀ ਤਸਕਰੀ ਦਾ ਜਿਹੜਾ ਦਿਨ ਹੈ, ਉਹ ਯੂਨਾਈਟਿਡ ਨੇਸ਼ਨਸ, ਜਿਹੜਾ ਕਿ ਇੱਕ ਬਹੁਤ ਵੱਡਾ ਪਰਿਵਾਰਕ ਦਾ, ਇਹਨੂੰ ਆਪਾਂ ਵੱਡਾ ਮੰਨਦੇ ਹਾਂ ਪਰਿਵਾਰ, ਮਤਲਬ ਇੱਕ ਸੌ ਨੱਬੇ ਤੋਂ ਵੱਧ ਮੁਲਕਾਂ ਦੇ ਮੈਂਬਰ ਹੈਗੇ।
ਹੂੰ
ਆਪਣੇ ਪਹਿਲਾਂ ਵੀ ਡਿਸਕਸ਼ਨ ਹੋ ਚੁੱਕੀ ਹੈ ਇਸ ਯੂਨਾਈਟਿਡ ਨੇਸ਼ਨਸ ਦੇ ਬਾਰੇ। ਯੂਨਾਈਟਿਡ ਨੇਸ਼ਨਸ ਦੀਆਂ ਦਰਜਨਾਂ ਤੋਂ ਵੱਧ ਬ੍ਰਾਂਚਾਂ ਹਰ ਮੁਲਕ ਦੇ ਹਰ ਮੁਲਕ ਦੇ ਵਿੱਚ ਹੁੰਦੀਆਂ, ਤਾਂ ਕਿ ਇਨਸਾਨੀਅਤ ਜਾਂ ਇਨਸਾਨ ਆਪਸ 'ਚ ਇੱਕ ਦੂਜੇ ਨਾਲ ਕੋਆਰਡੀਨੇਟ ਕਰਕੇ ਰਹਿਣ, ਸਿਵਲਾਈਜ਼ ਤਰੀਕੇ ਨਾਲ ਰਹਿਣ, ਦੇਸ਼ ਵੀ ਇੱਕ ਦੂਜੇ ਨਾਲ ਇੱਕ ਦੂਜੇ ਦੀ ਸ਼ਰਮ ਕਰਨ। ਸੋ ਜਿਹੜੀ ਨਸ਼ੇ ਦੀ ਗੱਲ ਕੀਤੀ ਹੈ, ਨਸ਼ਾ ਜਿਹੜਾ ਇੱਕ ਬੜੀ ਵੱਡੀ ਅਲਾਮਤ ਸਿਰਫ ਸਾਡੇ ਮੁਲਕ 'ਚ ਨਹੀਂ ਹੈ, ਸਾਡਾ ਮੁਲਕ ਤਾਂ ਜ਼ਿਆਦਾ ਬਦਨਾਮ ਹੋ ਗਿਆ, ਪੰਜਾਬ ਤਾਂ ਜ਼ਿਆਦਾ ਬਦਨਾਮ ਹੋ ਗਿਆ। ਜਿਵੇਂ ਇੱਥੇ ਫਿਲਮਾਂ ਬਣਨ ਲੱਗ ਗਈਆਂ, ਉੜਤਾ ਪੰਜਾਬ ਵੀ, ਇਹ ਉਹ, ਪਤਾ ਨਹੀਂ ਪੰਜਾਬ ਜ਼ਿਆਦਾ ਬਦਨਾਮ ਹੋ ਗਿਆ, ਕਿਉਂਕਿ ਇਹ ਡਰੱਗ ਦੀ ਜਿਹੜੀ ਆ ਪ੍ਰੋਬਲਮ ਹੈਗੀ ਸਿਰਫ ਇੱਥੇ ਹਿੰਦੁਸਤਾਨ 'ਚ ਨਹੀਂ ਹੈਗੀ, ਮੈਕਸੀਕੋ, ਅਫਗਾਨਿਸਤਾਨ, ਹੋਰ ਕਾਫੀ ਇਹੋ ਜਿਹੇ ਮੁਲਕ ਹੈਗੇ ਜਿੱਥੇ ਬਹੁਤ ਵੱਡਾ ਮਿਆਂਮਾਰ ਇਹ ਡਰੱਗ ਦਾ ਜਿਹੜੀ ਟ੍ਰੈਫਿਕਿੰਗ ਕਹਿ ਲਓ, ਸਮਗਲਿੰਗ ਕਹਿ ਲਓ, ਤਸਕਰੀ ਕਹਿ ਲਓ, ਨਸ਼ੇ 'ਚ ਜੀਵਨ ਕਿ ਵੱਡੇ ਵੱਡੇ ਸੈਲੀਬ੍ਰਿਟੀਜ਼ ਹੈਗੀਆਂ ਜਿਹੜੀਆਂ ਵਰਲਡ ਦੀਆਂ, ਉਹ ਇਹਨਾਂ ਦੀ ਬਿਜ਼ਨਸ ਦੇ ਨਾਲ ਨਾਲ ਇਹਨਾਂ ਦੀ ਪਰਸਨਲ ਕੰਜ਼ੰਪਸ਼ਨ ਵਾਸਤੇ ਵੀ ਬਦਨਾਮ ਹੈਗੇ ਆ। ਸੋ ਇਸ ਕਰਕੇ ਇਸ ਇਸ ਕਰਕੇ ਇੰਟਰਨੈਸ਼ਨਲ ਜਿਹੜਾ ਯੂਨਾਈਟਿਡ ਨੇਸ਼ਨ ਡੇ ਵੀ ਇਹ ਸੈਲੀਬ੍ਰੇਟ ਕੀਤਾ ਜਾਂਦਾ ਜੂਨ ਦੇ ਮਹੀਨੇ ਦੇ ਵਿੱਚ, ਤੇ ਇਹ ਇਹ ਇਹਦੇ ਤੇ ਇਹੀ ਹੈ ਕਿ ਵੱਖ-ਵੱਖ ਮੁਲਕਾਂ ਨੂੰ ਇਹਨੂੰ ਰੋਕਣ ਵਾਸਤੇ, ਸਮਗਲਿੰਗ ਰੋਕਣ ਵਾਸਤੇ ਇਹ ਉਪਰਾਲੇ ਕਰਨ ਲਈ ਇੱਕ ਦੂਜੇ ਨੂੰ ਪ੍ਰੇਰਿਆ ਜਾਂਦਾ। ਸੋ ਫਿਲਹਾਲ ਇਹ ਇਹਦੀ ਸ਼ੁਰੂਆਤ ਕੀਤੀ ਜਾਂਦੀ ਹੈ ਸੱਤ ਦਸੰਬਰ ਉੱਨੀ ਸੌ ਸਤਾਸੀ ਦੇ ਵਿੱਚ, ਕਿਉਂਕਿ ਉਦੋਂ ਇਹਨਾਂ ਲੋਕਾਂ ਨੂੰ ਇਸ ਸਿੰਥੈਟਿਕ ਡਰੱਗ ਬਾਰੇ ਪਤਾ ਨਹੀਂ ਸੀ ਹੁੰਦਾ। ਅੱਜ ਇਹ ਹੁਣ ਪਤਾ ਲੱਗਦਾ ਪਿਛਲੇ ਦਸ ਪੰਦਰਾਂ ਸਾਲਾਂ ਤੋਂ, ਜਦੋਂ ਸਾਇੰਟਿਸਟ ਨੇ ਇਹਦੇ 'ਚ ਹੋਰ ਜ਼ਿਆਦਾ ਇਹਦੀ ਜਿਹੜੀ ਉਹ ਪੋਟੈਂਸੀ ਵਧਾਤੀ ਤੇ ਬੜੀ ਖਤਰਨਾਕ ਹੋ ਗਈ ਕਿ ਆਮ ਤੌਰ ਤੇ ਜਿਹੜਾ ਸਿੰਥੈਟਿਕ ਡਰੱਗ ਲੈਣ ਵਾਲੇ ਬੰਦੇ ਦੀ ਲਾਈਫ ਸਪਾਨ ਹੁੰਦਾ, ਉਹਦਾ ਜੀਵਨ ਤਿੰਨ ਕੁ ਸਾਲ ਦੇ ਆਸ-ਪਾਸ ਹੀ ਹੁੰਦਾ। ਬਨਸਪਤ ਜਿਹੜੇ ਭੰਗ ਤੇ ਉਹ ਲੈਂਦੇ ਆ, ਪੋਸਤ ਤੇ ਅਫੀਮ ਜਾਂ ਭੁੱਕੀ, ਉਹਨਾਂ ਦਾ ਜੀਵਨ ਕੰਪੈਰੀਟਿਵਲੀ ਠੀਕ ਹੁੰਦਾ। ਔਰ ਉਹਦੀ ਮੈਂ ਨਹੀਂ ਕਹਿੰਦਾ ਕਿ ਸਾਰੇ ਪੋਸਤ ਖਾਣ ਲੱਗ ਜਾਓ, ਲੇਕਿਨ ਜੇ ਕੰਪੈਰੀਜ਼ਨ ਕੀਤਾ ਜਾਵੇ, ਕਿਉਂਕਿ ਅਮਰੀਕਾ ਦੇ ਵੀ, ਕੈਨੇਡਾ ਦੇ ਵਿੱਚ ਵੀ ਜਿਹੜੀ ਦੇਸੀ ਨਸ਼ਾ ਜਿਹਨੂੰ ਭੰਗ ਕਹਿ ਲੈਂਦੇ, ਮੈਰੀਗੁਆਨਾ ਕਹਿੰਦੇ, ਉਹਨਾਂ ਨੇ ਕਿਹਾ ਤੁਸੀਂ ਮੈਡੀਸਿਨਲ ਦੇ ਤੌਰ ਤੇ ਥੋੜ੍ਹੀ ਬਹੁਤੀ ਲੈ ਸਕਦੇ, ਆਪਣੇ ਘਰਾਂ 'ਚ ਉਗਾ ਸਕਦੇ ਹੋ। ਜਿਵੇਂ ਹਿੰਦੁਸਤਾਨ 'ਚ ਆਪਣੇ ਹਿਮਾਚਲ ਪ੍ਰਦੇਸ਼ ਨੇ ਵੀ ਜਿਹੜੀ ਭੰਗ ਦੀ ਖੇਤੀ ਨੂੰ ਉਹ ਲੀਗਲਾਈਜ਼ ਕਰਤਾ ਹੈਗਾ, ਤਾਂ ਕਿ ਰੈਵਨਿਊ ਤਾਂ ਆਵੇ ਹੀ ਆਵੇ, ਲੋਕ ਇੱਧਰ ਉੱਧਰ ਸਿੰਥੈਟਿਕ ਡਰੱਗਾਂ ਤੋਂ ਥੋੜ੍ਹਾ ਇੱਕ ਤਰੀਕਾ ਉਹਨਾਂ ਨੇ ਲੱਭ ਲਿਆ ਹੈਗਾ। ਸੋ ਫਿਲਹਾਲ ਇਹ ਅੰਤਰਰਾਸ਼ਟਰੀ ਪੱਧਰ ਤੇ ਡਰੱਗ ਨੂੰ, ਨਸ਼ਿਆਂ ਨੂੰ ਠੱਲ ਪਾਉਣ ਲਈ ਇੰਟਰਨੈਸ਼ਨਲ ਤੌਰ ਤੇ ਲੋਕਾਂ ਨੂੰ, ਦੇਸ਼ਾਂ ਨੂੰ ਪ੍ਰੇਰਿਆ ਜਾਣ ਦਾ ਇਹ ਦਿਨ ਜਿਹੜਾ ਦਿਨ ਆ ਮਨਾਇਆ ਜਾਂਦਾ ਜੂਨ ਦੇ ਮਹੀਨੇ 'ਚ।
ਜੀ, ਇੱਕ ਹੋਰ ਸਵਾਲ ਹੈ ਸਰ ਜ਼ਿਹਨ ਦੇ ਵਿੱਚ ਆ ਰਿਹਾ ਹੈ ਕਿ ਜਿਸ ਤਰ੍ਹਾਂ ਹਰ ਵਾਰ ਚੋਣਾਂ ਹੁੰਦੀਆਂ ਨੇ, ਭਾਵੇਂ ਉਹ ਐਮਐਲਏ ਦੀਆਂ ਹੋਣ, ਵਿਧਾਨ ਸਭਾ, ਲੋਕ ਸਭਾ, ਜਿਹੜੀਆਂ ਵੀ ਚੋਣਾਂ ਹੋਣ, ਹਮੇਸ਼ਾ ਹੀ ਜਿਹੜੀ ਖਾਸ ਕਰਕੇ ਵੋਟਰ ਟਰਨਆਊਟ ਦੀ ਗਿਣਤੀਆਂ ਹੁੰਦੀਆਂ ਨੇ ਕਿ ਕਿਹੜੇ ਪੁਲ ਤੇ ਕਿੰਨੀਆਂ ਵੋਟਾਂ ਪੈ ਗਈਆਂ, ਕੌਣ ਕਿੰਨੇ ਵੋਟਾਂ ਤੋਂ ਹਾਰਿਆ, ਜਿੱਦਾਂ ਜਿਹੜੀ ਕਾਊਂਟਿੰਗ ਹੁੰਦੀ ਹੈ, ਕੀ ਅਜਿਹਾ ਹੋਣਾ ਚਾਹੀਦਾ ਕਿ ਹਰ ਕੋਲ ਜਿਹੜੀ ਹੈ ਪਬਲਿਕ ਦੇ ਕੋਲ, ਖਾਸ ਕਰਕੇ ਦਰਸ਼ਕ ਜਿਹੜੇ ਨੇ ਉਹ ਵੇਟ ਕਰ ਰਹੇ ਹੁੰਦੇ ਨੇ ਚੋਣਾਂ ਦੇ ਦਿਨਾਂ ਦੇ ਵਿੱਚ ਕਿ ਇੱਕ ਐਕੂਰੇਟ ਜਿਹੜੀ ਹੈ ਕਰੈਕਟ ਇਨਫੋਰਮੇਸ਼ਨ ਮਿਲੇ ਕਿ ਕਿੰਨੀਆਂ ਵੋਟਾਂ ਪੈ ਗਈਆਂ, ਕਿੰਨੀ ਦੇਰ ਦੇ ਵਿੱਚ ਕਿੰਨੀ ਕਿੰਨੂੰ ਅੰਕਾਂ ਦੇ ਨਾਲ ਬੜ੍ਹਤ ਮਿਲੀ ਹੈ। ਤਾਂ ਕੀ ਹੋਣਾ ਚਾਹੀਦਾ ਸਰ? ਕੋਈ ਨਵਾਂ ਸਿਸਟਮ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕੁਝ ਕੀਤਾ ਜਾ ਰਿਹਾ?
ਹਾਂਜੀ, ਮੈਂ ਤੁਹਾਡੇ ਲਈ ਤਾਂ ਆਸਾਨ ਹੋ ਜਾਣਾ ਇਹ ਗੱਲ ਨੂੰ ਸਮਝਣਾ, ਕਿਉਂਕਿ ਤੁਹਾਨੂੰ ਖੁਦ ਇਹ ਦਿੱਕਤਾਂ ਮਹਿਸੂਸ ਕਰਨੀਆਂ ਮੈਂ ਦੇਖਿਆ ਪੈਂਦੀਆਂ।
ਕਿ ਜਦੋਂ ਤੁਸੀਂ ਪੋਲਿੰਗ ਬੂਥ ਤੇ ਜਾਂਦੇ ਹੋ ਵੱਖ-ਵੱਖ, ਤੇ ਉੱਥੇ ਜਾ ਕੇ ਤੁਹਾਨੂੰ ਬਾਰ-ਬਾਰ ਕਹਿਣਾ ਪੈਂਦਾ ਜੀ ਹਾਂਜੀ ਕਿੰਨੇ ਪਰਸੈਂਟ ਵੋਟਾਂ ਪੈ ਗਈਆਂ, ਹਾਂਜੀ ਕਿੰਨੇ ਪਰਸੈਂਟ ਪੈ ਗਈਆਂ।
ਹੂੰ
ਹੁਣ ਉਹ ਖਪਿਆ ਪਹਿਲਾਂ ਹੀ ਹੁੰਦਾ ਜਿਹੜਾ ਰਿਟਰਨਿੰਗ ਅਫਸਰ ਤੇ P R O, D P R O ਜਿਹਨੂੰ ਵੀ ਕਹਿੰਦੇ ਆ, ਉਹ ਪਹਿਲਾਂ ਹੀ ਖਪੇ ਹੁੰਦੇ।
ਹੂੰ
ਉਹਨਾਂ ਉਹਨਾਂ ਨੂੰ ਇਹ ਵੀ ਡਰਦੇ ਕਿ ਤੇ ਐਗਜ਼ੈਕਟ ਇਨਫੋਰਮੇਸ਼ਨ ਸਾਨੂੰ ਆਥੈਂਟਿਕ ਮਿਲੇ, ਆਫੀਸ਼ੀਅਲ ਮਿਲੇ, ਤਾਂ ਅਸੀਂ ਅੱਗੇ ਡਿਲੀਵਰ ਕਰੀਏ।
ਹੂੰ ਹੂੰ
ਸੋ ਇਹ ਜ਼ਿਆਦਾ ਇੱਕ ਨਾ ਬੜਾ ਕਨਫਿਊਜ਼ਿੰਗ ਸਟੇਟ ਰਹਿੰਦੀ ਉਸ ਦਿਨ ਦੇ ਵਿੱਚ।
ਹੂੰ
ਉਦੋਂ ਉੱਤੇ ਬ੍ਰੇਕਿੰਗ ਦਾ ਬਹੁਤ ਜ਼ਿਆਦਾ ਹੁੰਦਾ ਕਿ ਅਸੀਂ ਪਹਿਲਾਂ ਦੱਸ ਦਈਏ।
ਹੂੰ
ਸੋ ਇਹ ਚੀਜ਼ਾਂ ਮੀਡੀਆ ਵਾਸਤੇ ਤਾਂ ਜ਼ਿਆਦਾ ਫਾਇਦਾ ਹੋ ਜਾਊਗਾ ਤੇ ਆਮ ਬੰਦੇ ਵਾਸਤੇ ਤਾਂ ਹੋਏਗਾ ਹੋਏਗਾ। ਇਹ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈਗੇ ਆ, ਇਹਨਾਂ ਦੇ ਹੈਗੇ ਆ ਗਣੇਸ਼ ਕੁਮਾਰ ਚੀਫ ਇਲੈਕਸ਼ਨ ਕਮਿਸ਼ਨਰ ਆ, ਔਰ ਇਹਨਾਂ ਦੇ ਕਮਿਸ਼ਨਰ ਮੈਂਬਰਸ ਹੈਗੇ S S doctor S S Sandhu ਤੇ ਨਾਲ ਡਾਕਟਰ ਵਿਵੇਕ ਜੋਸ਼ੀ।
ਜੀ ਹੂੰ
ਤੇ ਇਹਨਾਂ ਵੱਲੋਂ ਚਾਰ ਮਈ ਨੂੰ ਦੋ ਹਜ਼ਾਰ ਪੱਚੀ ਨੂੰ ਅਨਾਉਂਸ ਕੀਤਾ ਗਿਆ ਸੀ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨ ਇੰਡੈਕਸ ਦੀ ਫੈਸਿਲਿਟੀ ਦਿਆਂਗੇ, ਔਰ ਇਹਨਾਂ ਨੇ ਨਾਮ ਦਿੱਤਾ E C T net, so E C I net, Election Commission of India N E T।
ਹੂੰ Okay
ਸੋ ਇਹਨੇ ਅਨਾਉਂਸ ਕੀਤਾ ਕਿ ਤੁਹਾਨੂੰ ਐਗਜ਼ੈਕਟ ਚਾਲੀ ਮੋਬਾਈਲ ਇਹਨਾਂ ਨੇ ਨੰਬਰ ਇਸ਼ੂ ਕੀਤੇ ਹੈ ਕਿ ਤੁਹਾਨੂੰ ਹਰ ਜਿਹੜੀ ਹੋਰ ਐਪਲੀਕੇਸ਼ਨ ਤੇ ਵੀ ਹਰ ਆਮ ਆਦਮੀ ਦੀ ਤੇ ਉਹਨਾਂ ਦੀ E C I E C I net ਤੇ ਐਕਸੈਸ ਹੋ ਪਾਏਗੀ ਕਿ ਜਿੰਨੂੰ ਜਿੰਨੀਆਂ ਵੋਟਾਂ ਕਿੰਨੇ ਵਜੇ ਕਿੰਨੀਆਂ ਮਿਲ ਚੁੱਕੀਆਂ, ਵੋਟਰ ਟਰਨਆਊਟ ਕੀ ਹੈ। ਇਹ ਪ੍ਰੋਫੈਸ਼ਨਲ ਐਕੂਰੇਟ ਜਿਹੜੀ ਇਨਫੋਰਮੇਸ਼ਨ ਆ, ਇਹ ਇਹਨਾਂ ਨੂੰ ਮਿਲੇਗੀ। ਅੱਜ ਕੱਲ੍ਹ ਟੈਕਨੋਲੋਜੀ ਤੋਂ ਬਿਨਾਂ ਤਾਂ ਆਪਾਂ ਸਾਹ ਵੀ ਨਹੀਂ ਲੈ ਸਕਦੇ, ਜਿਵੇਂ ਮੋਬਾਈਲ ਸਾਨੂੰ ਫੈਸਿਲਿਟੇਟ ਕਰ ਰਿਹਾ, ਹੋਰ ਵੀ ਆਪਾਂ ਕਿਸੇ ਆਪਾਂ ਯੂਨਾਈਟਿਡ ਨੇਸ਼ਨ ਨੂੰ ਚੈੱਕ ਕਰਨਾ, ਡਬਲਿਊ ਐਚ ਓ ਨੂੰ ਚੈੱਕ ਕਰਨਾ ਜਾਂ ਵੀਜ਼ਾ ਐਪਲੀਕੇਸ਼ਨ।
ਹੂੰ
ਸੋ ਇਸ ਕਰਕੇ ਇਹ ਥੋੜ੍ਹਾ ਜਿਹਾ ਜਿਹੜਾ ਨਾ ਸਟੈਪ ਚੰਗਾ ਮੰਨਿਆ ਜਾ ਰਿਹਾ। ਫਿਲਹਾਲ Election Commission of India controversy 'ਚ ਵੀ ਹੈਗਾ।
ਜੀ
ਉਹ ਕੰਟਰੋਵਰਸੀ ਇਹ ਹੈਗੀ ਕਿ ਇਹਨਾਂ ਨੇ ਇੱਕ ਪਿਛਲੇ ਦਿਨ ਡਿਕਲੇਅਰ ਕੀਤਾ ਸੀ ਕਿ ਜਿਹੜਾ ਵੀ ਰਿਕਾਰਡ ਸਾਡੇ ਕੋਲੋਂ ਸੀਸੀਟੀਵੀ ਦਾ ਹੋਏਗਾ ਇਲੈਕਸ਼ਨਾਂ ਦੇ ਦੌਰਾਨ ਔਰ ਜਿਹੜੀਆਂ ਸਾਡੇ ਕੋਲ ਹੋਰ ਰਿਕਾਰਡ ਆ, ਉਹ ਅਸੀਂ ਪੰਤਾਲੀ ਦਿਨਾਂ ਅੰਦਰ ਜੇ ਕੋਈ ਲਿਟੀਗੇਸ਼ਨ ਨਾ ਹੋਈ, ਅਸੀਂ ਇਹਨੂੰ ਡਿਸਟਰਾਏ ਕਰ ਦਿਆਂਗੇ।
ਜੀ
ਸੋ ਇਹ ਇਸ ਗੱਲ ਦਾ ਵਿਰੋਧ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਤੇ ਹੋਰ ਲੀਡਰਾਂ ਨੇ ਇਤਰਾਜ਼ ਜਤਾਇਆ ਸੀ ਕਿ ਇਹ ਕਿਹੜਾ ਕੋਈ ਇਹੋ ਜਿਹੇ ਡਿਫੈਂਸ ਦੇ ਸੀਕ੍ਰੇਟਸ ਹੈਗੇ ਆ ਕਿ ਜਿਹਨੂੰ ਉਡਾਉਣਾ ਬਹੁਤ ਜ਼ਰੂਰੀ ਆ।
ਹੂੰ
ਕਈ ਜਗ੍ਹਾ ਤਾਂ ਆਪਾਂ ਇਹ ਦੇਖਦੇ ਹਾਂ ਕਿ ਕੱਲ ਸਾਡੇ ਪੰਜਾਬ ਦੇ ਮਿਨਿਸਟਰ ਨੇ, ਜਿਹੜੇ ਪੁਰਾਲੇਖ ਮਿਨਿਸਟਰ ਹੈਗੇ ਆ, ਕੰਜ਼ਰਵੇਟਿਵ ਮਿਨਿਸਟਰ ਹੈਗੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਹਜ਼ਾਰਾਂ ਸਾਲ ਪੁਰਾਣੀਆਂ ਜਿਹੜੀਆਂ ਚੀਜ਼ਾਂ ਨੂੰ ਸੰਭਾਲ ਰਹੇ ਹੈਗੇ ਆ, ਜਿਵੇਂ ਹਿਮਾਚਲ 'ਚ ਇੱਕ ਹਜ਼ਾਰ ਸਾਲ ਤੋਂ ਪੁਰਾਣੀ ਮੋਨੈਸਟਰੀ ਆ, ਉੱਥੋਂ ਦੀ ਗਵਰਨਮੈਂਟ ਨੇ ਸੈਂਟਰਲ ਗਵਰਨਮੈਂਟ ਨੂੰ, ਏਐਸਆਈ ਨੂੰ, ਏਐਸਆਈ ਮਤਲਬ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਨੂੰ ਰਿਕੁਐਸਟ ਕੀਤੀ ਹੈ ਕਿ ਸਾਡੀ ਜਿਹੜੀ ਮੋਨੈਸਟਰੀ ਹੈਗੀ ਆ ਹਜ਼ਾਰ ਸਾਲ ਤੋਂ ਪੁਰਾਣੀ ਹੈ, ਇਹ ਇਹ ਖਰਾਬ ਨਾ ਹੋ ਜਾਏ ਕਿਉਂਕਿ ਮੌਸਮ ਇੱਥੇ ਬਹੁਤ ਜ਼ਿਆਦਾ ਐਕਸਟਰੀਮ ਵੈਦਰ ਹੈਗੇ ਆ। ਸੋ ਉਹਨਾਂ ਨੂੰ ਰਿਕੁਐਸਟ ਕੀਤੀ ਤੇ ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜੇ ਸੀਸੀਟੀਵੀ ਦੀ ਫੁਟੇਜ ਸੰਭਾਲ ਲਵੇ ਤਾਂ ਆਪੋਜੀਸ਼ਨ ਨੂੰ ਬੋਲਣ ਦਾ ਮੌਕਾ ਹੀ ਨਾ ਮਿਲੇ। ਸੋ ਫਿਲਹਾਲ ਕਿਤੇ ਨਾ ਕਿਤੇ ਉਂਗਲਾਂ ਚੱਕੀਆਂ ਆਪੋਜੀਸ਼ਨ ਪਾਰਟੀਆਂ ਨੇ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਿਹੜਾ ਰੋਲ ਹੈ ਉਹ ਸੌ ਪਰਸੈਂਟ ਇੰਬਾਇਸਡ ਨਹੀਂ ਹੈ, ਇਹ ਪੱਖਪੂਰਨ ਹੈਗਾ। ਸੋ ਆਉਣ ਵਾਲੇ ਵਕਤ 'ਚ ਪਤਾ ਲੱਗੇਗਾ ਕਿ ਜਿਵੇਂ ਜੁਡੀਸ਼ਰੀ ਜਾਂ ਇਲੈਕਸ਼ਨ, ਕਿਉਂਕਿ ਜਿਹੜੀ ਕਮਿਸ਼ਨਸ ਹੁੰਦੇ ਆ ਨਾ, ਇਹਦੇ ਵਿੱਚ ਗਵਰਨਮੈਂਟ ਦੇ ਇੰਟਰਫੇਰੈਂਸ ਕਿਸੇ ਕੀਮਤ ਤੇ ਵੀ ਅਸਿੱਧੇ ਦਾ ਅਸਿੱਧੇ ਤੌਰ ਤੇ ਨਹੀਂ ਉਹਨੂੰ ਚੰਗਾ ਮੰਨਿਆ ਜਾਂਦਾ।
ਜੀ, ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਤੇ ਦਰਸ਼ਕ ਵੀ ਜਿਹੜੇ ਦੇਖ ਰਹੇ ਨੇ, ਅੱਜ ਦੇ ਐਡੀਟੋਰੀਅਲ ਟਾਕ ਦੇ ਵਿੱਚ ਬਸ ਇੰਨਾ ਹੀ।
ਜੀ।
ਆਪਣੇ ਤੁਹਾਡੇ ਆਪਣੇ ਕੋਈ ਰਾਏ ਵਿਚਾਰ ਹੋਰ ਕਮੈਂਟ ਬਾਕਸ ਵਿੱਚ ਸ਼ੇਅਰ ਕਰ ਦੇਣਾ। ਧੰਨਵਾਦ।
Thank you.